ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਦੜਾਕਾ ਦੇ ਵਿੱਚ, ਤੇ ਵਾੜਾ ਦੜਾਕਾ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ ਤੁਸੀਂ ਮਿੱਤਰੋ। ਜਦੋਂ ਤੁਸੀਂ ਦੁਬਾਰੇ ਆਣੇ ਵਾਲੇ ਪਾਸਿਓਂ ਆਏ ਨਾ, ਇਸੇ ਲਿੰਕ ਰੋਡ ਦੇ ਉੱਤੇ ਕੋਠੇ ਬੱਗਾ ਸਿੰਘ ਵਾਲੇ ਆਉਂਦੇ ਆ, ਉਹਨਾਂ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਦੁਬਾਰੇ ਵਾਲੇ ਵਾਲੇ ਪਾਸਿਓਂ ਆ ਕੇ ਜਿਹੜਾ ਫਾਟਕ ਆ ਪਾਰ ਕਰੋਗੇ ਤਾਂ ਤੁਹਾਨੂੰ ਪਾਰ ਕਰਦਿਆਂ ਝਲਕ ਆ ਜਿਹੜੀ ਉਹ ਇਹਨਾਂ ਬਾਈਆਂ ਦੇ ਘਰਾਂ ਦੀ ਨਜ਼ਰ ਆਊਗੀ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ, ਜਾਨਵਰ ਰੱਖੇ ਹੋਏ ਆ ਬਾਈ ਹੁਣਾਂ ਦੇ ਘਰੇ ਮਿੱਤਰੋ ਦੁੱਧ ਪੀਣ ਨੂੰ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਬਾਕਮਾਲ ਚੰਗੇ ਸੀਮਨ ਦੀ ਹਰਿਆਣੇ ਦੇ ਵਿੱਚੋਂ ਬਾਈ ਹੁਣਾਂ ਨੇ ਖਰੀਦਦਾਰੀ ਕੀਤੀ ਹੋਈ ਆਂਦੀ। ਚੰਗਾ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਹੀ ਬਾਈ ਹੁਣਾਂ ਨੂੰ ਮਾਲਕਾਂ ਦੇ ਕਰਮਾਂ ਦੀ ਨੇ ਪਾਇਆ ਹੋਇਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਜਾਣਕਾਰੀ ਲੈਣੇ ਆਪਾਂ। ਮਿਲਦੇ ਆ ਬਾਈ ਨੂੰ, ਆਓ ਗੱਲਬਾਤ ਕਰਦੇ ਆ। ਹੋ ਜੇ ਵੀਰੇ ਸਾਹਮਣੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਵੀਰੇ? ਚਲੋ ਸ਼ੁਕਰ। ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਨਾਮ ਤਰਨਵੀਰ ਸਿੰਘ।
ਤਰਨਵੀਰ ਸਿੰਘ।
ਹਾਂਜੀ, ਸਭ ਵਧੀਆ ਜੀ, ਠੀਕ ਠਾਕ ਜੀ।
ਤਰਨ ਵੀਰੇ, ਘਰ ਪਰਿਵਾਰ ਸਿਹਤਾਂ ਸਰ ਠੀਕ ਆ? ਅੱਛਾ ਤਰਨ ਵੀ, ਘਰ ਦਾ ਐਡਰੈਸ ਦੱਸ ਦਈਏ ਇੱਕ ਵਾਰੀ ਆਪਣੇ ਦਾ।
ਆਪਣਾ ਪਿੰਡ ਨਵਾੜਾ ਦਰਾਕਾ ਜੀ, ਕੋਠੇ ਬੱਗਾ ਸਿੰਘ ਵਾਲੀ ਜੀ।
ਜੀ ਜੀ, ਇਹ ਫਾਟਕ ਪਾਰ ਕਰਕੇ ਦੁਬਾਰੇ ਵਾਲੇ ਲਿੰਕ ਰੋਡ ਤੇ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਝੋਟੀ ਵੇਚਣੀ ਆਪਾਂ, ਕਿੰਨਵਾਂ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਸੂੰਦੀ ਆ ਵੀਰੇ ਐਤਕੀ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਲੈ ਜਾਊਗੀ ਹਫ਼ਤਾ ਦਸ ਦਿਨ ਵੱਧ ਤੋਂ ਵੱਧ।
ਠੀਕ ਆ ਵੀਰੇ। ਅੱਛਾ, ਕਿਹੜੇ ਸੀਮਨ ਸੂਮਨ ਦੀ ਆ, ਪਤਾ ਇਹ ਕੁਝ ਕਿ ਨਹੀਂ?
ਇਹਦਾ ਕੁਛ ਨਹੀਂ ਪਤਾ ਜੀ।
ਠੀਕ ਆ, ਇਹ ਕਿੱਥੋਂ ਖਰੀਦਦਾਰੀ ਕੀਤੀ?
ਇਹ ਆਪਾਂ ਰਿਸ਼ਤੇਦਾਰਾਂ ਤੋਂ ਲੈ ਕੇ ਆਂਦੀ ਹੈ ਜੀ, ਉਹ ਹਰਿਆਣੇ ਤੋਂ ਲੈ ਕੇ ਆਈ ਸੀਗੀ,
ਠੀਕ ਆ ਵੀਰੇ। ਠੀਕ ਆ ਵੀਰੇ। ਅੱਛਾ, ਕਿਹੜੇ ਇਲਾਕੇ ਦੀ ਆ ਹਰਿਆਣੇ ਦੀ ਵੀਰੇ? ਉੱਥੇ ਹਿਸਾਰ ਦੀ ਆ।
ਹਿਸਾਰ ਦੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਅੱਛਾ, ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਵਿੱਚ ਬਾਈ?
ਪਹਿਲੇ ਸੂਏ ਸਾਢੇ ਚੌਦਾਂ ਕਿੱਲੋ ਤੋਂ ਪੰਦਰਾਂ ਕਿੱਲੋ, ਲੀਟਰਾਂ 'ਚ ਨਹੀਂ ਕਿੱਲੋਆਂ 'ਚ।
ਹਾਂ, ਕਿਲੋ ਜਿਹੜਾ ਵੀ ਮਤਲਬ ਡੈਰੀ ਤੋਂ ਪੈਸੇ ਲਿਆਉਣ ਵਾਲਾ ਉਹ ਦੁੱਧ ਦਿੱਤਾ ਹੋਇਆ ਇਹਨੇ।
ਹਾਂਜੀ ਹਾਂਜੀ।
ਠੀਕ ਆ ਵੀਰੇ। ਐਤਕੀ ਫਿਰ ਕਿਹੜਾ ਸੀਮਨ ਭਰਾਤਾ ਬਾਈ?
ਇਹ ਕੀ ਸਰਕਾਰੀ ਸੀਮਨ ਨਹੀਂ ਭਰਾਇਆ ਜੀ।
ਸਰਕਾਰੀ ਸੀਮਨ ਹੀ ਭਰਾਇਆ।
ਹਾਂਜੀ
ਤਿਆਰੀ ਤਾਂ ਫਿਰ ਵੀਰੇ ਹਜੇ ਹੋਰ ਵੀ ਬਹੁਤ ਕਰ ਜੂ ਕਰਮਾਂ ਵਾਲੀ।
ਹਾਂਜੀ, ਕਰ ਜੂਗੀ ਹਫ਼ਤਾ ਦਸ ਦਿਨ ਲੈ ਜੂਗੀ ਆਰਾਮ ਨਾਲ ਜੀ।
ਹੂੰ ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਵੀਰੇ, ਓਕੇ ਦੀ ਰਿਪੋਰਟ ਆ ਜਾਵਾਂ?
ਓਕੇ ਹੈ ਜੀ, ਇੱਕ ਨੰਬਰ ਹੈ ਜਮਾਂ।
ਠੀਕ ਆ ਬਈ। ਦੁੱਧ ਵਾਲੇ ਪੱਖ ਤੋਂ ਤਾਂ ਫਿਰ ਐਤਕੀ ਕਰਮਾਂ ਸਤਾਰਾਂ ਅਠਾਰਾਂ ਨੂੰ ਜਾਊਗੀ।
ਜਾਊਗੀ ਚਾਹੀਦਾ ਜੀ, ਕੱਦ ਕਾਠ ਬਹੁਤ ਆ ਝੋਟੀ ਦਾ ਜੀ, ਇਹਦੇ ਹਿਸਾਬ ਨਾਲ ਜਾਣਾ ਚਾਹੀਦਾ ਜੀ।
ਹੂੰ ਜਿਵੇਂ ਪੰਦਰਾਂ ਚੌਦਾਂ। ਹੂੰ ਜਾਤ ਵੀ ਬਹੁਤ ਆ ਬਈ।
ਹਾਂਜੀ।
ਅੱਛਾ, ਰੇਟ ਵੀਰੇ ਕੀ ਰੱਖਿਆ ਵਾ ਬਾਈ?
ਰੇਟ ਇੱਕ ਨੱਬੇ ਜੀ,
ਇੱਕ ਨੱਬੇ ਲਾਡ ਪਿਆਰਿਆਂ ਦੇ ਵਿੱਚੋਂ ਵੀਰੇ।
ਕਰ ਦਿਆਂਗੇ ਆਇਆਂ ਦਾ ਜੀ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ। ਲੈ ਵੀ ਮਿੱਤਰੋ, ਪਹਿਲੇ ਸੂਏ ਸਾਢੇ ਚੌਦਾਂ ਪੰਦਰਾਂ ਕਿਲੋ ਜਿਹੜੇ ਦੁੱਧ ਦਾ ਰੇਟ ਡੈਰੀ ਤੋਂ ਮਿਲਦਾ ਹੁੰਦਾ ਆਪਾਂ ਨੂੰ, ਉਹ ਦੁੱਧ ਇਹਦੇ ਕਰਮ ਵਾਲੀ ਨੇ ਦਿੱਤਾ ਹੋਇਆ। ਲੀਟਰਾਂ ਦੇ ਵਿੱਚ ਤਾਂ ਸੋਲਾਂ ਸਤਾਰਾਂ ਹੀ ਬਣ ਜਾਣੇ ਸੀ, ਕਿਉਂਕਿ ਜੇ ਕਿਲੋ ਮਗਰ ਲਾਈਏ ਨਾ, ਦਸ ਕਿਲੋ ਮਗਰ ਲੀਟਰ ਇੱਕ ਹੀ ਫਰਕ ਪੈਂਦਾ ਹੁੰਦਾ, ਕੋਈ ਬਾਹਲਾ ਨਹੀਂ ਪੈਂਦਾ ਹੁੰਦਾ ਮਿੱਤਰੋ। ਬੜੀ ਚੰਗੀ ਕੱਟੀ ਆ, ਬਾਡੀ ਬਣਤਰ ਦੀ, ਲੈਣ ਲੈਂਥ ਦੀ ਝੋਟੀ ਕਮਾਲ ਆ। ਲਿਆ ਵੀਰੇ, ਲੇਵੇ ਵਾਲੇ ਪੱਖ ਤੋਂ ਮਜ਼ਬੂਤੀ ਬੜੀ ਚੰਗੀ ਕਰੀ ਫਿਰਦੀ ਆ। ਲਿਆ ਬਈ, ਮੋੜ ਲਿਆ ਵੀਰੇ। ਬਹੁਤ ਚੰਗੀ ਬਰੀਕੀ ਦੇ ਵਿੱਚ ਝੋਟੀ ਤਿਆਰ ਆ।
ਅਡਰ ਦੀ ਕੁਆਲਿਟੀ ਝੋਟੀ ਦੀ ਬਿਹਤਰੀਨ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਸਾਰੇ ਪੱਖ ਆ ਜਿਹੜੇ ਝੋਟੀ ਦੇ ਉਹ ਬੜੇ ਚੰਗੇ ਆ, ਨੈਣ ਨਕਸ਼ ਝੋਟੀ ਦੇ ਬੜੇ ਚੰਗੇ ਆ। ਲੇਵੇ ਦੀ ਤਿਆਰੀ ਹਜੇ ਇਹਨੇ ਕਰਨੀ ਸੱਤ ਅੱਠ ਦਿਨ ਬਾਕੀ ਆ ਮਿੱਤਰੋ। ਜਦੋਂ ਨੂੰ ਇਹਨੇ ਤਿਆਰ ਹੋਣਾ ਨਾ, ਉਦੋਂ ਨੂੰ ਇਹਨੇ ਥੱਲੋਂ ਮੇਲਾ ਲਾ ਦੇਣਾ ਕਰਮਾਂ ਵਾਲੀ ਨੇ। ਫਿਰ ਜਿਹੜਾ ਭਰਾ ਘਰੇ ਰੱਖਣ ਨੂੰ ਚੰਗੀ ਮੈਂਹ ਭਾਲਦਾ, ਪੈਸੇ ਤਾਂ ਜ਼ਰੂਰ ਲੱਗਣਗੇ ਪਰ ਚੀਜ਼ ਆਉਣੀ ਆ, ਕਿਉਂਕਿ ਮਿੱਤਰੋ ਇਹ ਵੀ ਇੱਕ ਟੌਪ ਦੀ ਝੋਟੀਆਂ ਦੇ ਵਿੱਚ ਇਹਦਾ ਜਿਹੜਾ ਨਾਮ ਆਉਣਾ ਵਾ ਕਰਮਾਂ ਵਾਲੀ ਦਾ। ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੇਣਾ ਐਤਕੀ, ਕਿਉਂਕਿ ਇਹਦੀ ਤਿਆਰੀ ਬੜੀ ਜ਼ਬਰਦਸਤ ਆ। ਇਹਦੇ ਲੇਵੇ ਦੀ ਬਰੀਕੀ ਅਗਵਾਈ ਭਰਦੀ ਆ ਵੀ ਕੁਝ ਨਾ ਕੁਝ ਕਰਮਾਂ ਵਾਲੀ ਕਰਕੇ ਜਾਊਗੀ। ਦੇਖ ਸਕਦੇ ਇਹਦਾ ਨੈਣ ਨਕਸ਼ ਇੱਕ ਵਾਰ ਤੋਂ ਫਿਰ ਤੁਸੀਂ ਵੀਰੇ ਐ ਨੂੰ ਕਰੀ ਪਿੱਛੋਂ ਮਾੜੀ ਜੀ। ਦੇਖੋ ਕਿ ਇਹਨਾਂ ਦੀ ਲੇਵੇ ਦੀ ਤਿਆਰੀ ਤੁਹਾਨੂੰ ਮੈਂ ਫਿਰ ਇੱਕ ਵਾਰੀ ਨਜ਼ਰ ਤੋਂ ਵਿਖਾਉਣਾ ਮਿੱਤਰੋ। ਗੋਹਾ ਕਰਦੀ ਹੈ ਕਰਮਾਂ ਵਾਲੀ, ਵੇਖ ਸਕਦੇ ਆ, ਕਿਉਂਕਿ ਮੌਸਮ ਖਰਾਬ ਨੇ ਵੀ ਜਿਹੜਾ ਮੀਂਹ ਮੂੰਹ ਪਿਆ ਹੋਇਆ, ਇਸ ਕਰਕੇ ਥੋੜਾ ਜਿਹਾ ਫਰਕ ਆ ਪਸ਼ੂ ਦੀ ਜੱਚਤ। ਹੋਰ ਵੇਖੋ ਕਰਾਂ ਦੀ ਥੱਲੋਂ ਕਰਮਾਂ ਵਾਲੀ ਮਿੱਤਰੋ ਐਨ ਨਾ ਤੰਬੂ ਲਾਈ ਫਿਰਦੀ ਆ, ਹਜੇ ਦਸ ਦਿਨ ਬਾਕੀ। ਹੋਰ ਕਰੀ ਵੀਰੇ ਪਿੱਛੋਂ ਇੱਕ ਵਾਰੀ ਨੂੰ ਰੂਹ ਨਾ ਵਿਖਾਈਏ ਇਹਨੂੰ ਪਿੱਛੋਂ ਮਾੜੀ ਜੀ। ਥਣ ਦਾ ਸਾਈਜ਼ ਵੇਖੋ ਤੁਸੀਂ ਮਿੱਤਰੋ ਕਰਮਾਂ ਵਾਲੀ ਦਾ, ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਆਪ ਵੀ ਤੁਸੀਂ ਦੇਖ ਲਿਆ। ਆ ਇੱਕ ਵਾਰੀ ਹੋਰ ਆਉਣ ਦੇ ਵੀਰੇ। ਹੂੰ ਹੁਣ ਵੇਖੋ ਲੇਵਾ ਵਾਕਈ ਬਈ ਬੜੀ ਚੰਗੀ ਤਿਆਰ ਵੀਰੇ, ਮੰਨ ਲਾ ਮੇਲਾ ਲਾ ਦੇਣੀ ਹੋਣੀ ਪਿੱਛੋਂ ਤਾਂ ਹਨਾ ਬਾਈ?
ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ ਵੱਡੇ ਵੀਰੇ, ਓਕੇ ਦੀ ਰਿਪੋਰਟ ਆ ਜਮਾ ਠੀਕ ਆ। ਅੱਛਾ ਵੀਰੇ, ਇੱਕ ਨੱਬੇ ਚੋਂ ਮਾਣ ਤਾਣ ਕਿੰਨਾ ਕੁ ਕਰ ਦਾਂਗੇ ਆਪਾਂ?
ਕਰ ਦਿਆਂਗੇ ਐਂ ਦਾ ਜੀ।
ਖੁੱਲਾ ਡੁੱਲਾ ਕਰ ਦੇਗਾ, ਮਾਣ ਤਾਣ ਰੱਖ ਲੇਗਾ ਨਾ?
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਹੈ। ਅੱਛਾ ਨੰਬਰ ਦੱਸੀ ਵੀਰੇ ਇੱਕ ਵਾਰੀ ਆਪਣਾ।
ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਸਤਾਹਠ ਉਨੱਤੀ।
ਜੀ, ਇੱਕ ਵਾਰੀ ਹੋਰ ਆਉਣ ਦੇ ਵੀਰੇ।
ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਸਤਾਹਠ ਉਨੱਤੀ ਉਨੱਤੀ।
ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਸਤਾਹਠ ਉਨੱਤੀ। ਇੱਕ ਵਾਰੀ ਹੋਰ ਬੋਲਦੇ, ਕਈ ਵਾਰੀ ਭੁੱਲ ਜਾਂਦਾ ਹੈਗਾ।
ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਸਤਾਹਠ ਉਨੱਤੀ।
ਜੀ ਠੀਕ ਹੈ। ਲੈ ਵੀ ਮਿੱਤਰੋ, ਪਿੰਡ ਹੈਗਾ ਵਾੜਾ ਦਰਾਕਾ ਤੇ ਕੋਠੇ ਬੱਗਾ ਸਿੰਘ ਵਾਲੇ। ਜਦੋਂ ਤੁਸੀਂ ਦੁਬਾਰੇ ਵਾਲਾ ਲਿੰਕ ਰੋਡ ਦੇ ਉੱਤੇ ਆਉਣਾ ਮਿੱਤਰੋ, ਜੇ ਤੁਸੀਂ ਮੁਕਤਸਰ ਵਾਲੇ ਪਾਸੇ ਤੋਂ ਆਉਣੇ ਆ ਫਿਰ ਵੀਰੇ ਇਹ ਦੁਬਾਰੇ ਵਾਲੇ ਵਾਲੇ ਪਾਸੇ ਵਾਲੇ ਨੂੰ ਆਉਣਾ ਹਨਾ, ਦੁਬਾਰੇ ਵਾਲੇ ਵਾਲੀ ਸੜਕ ਦੇ ਉੱਤੇ ਹੀ ਆਵਾਂ।
ਹਾਂਜੀ, ਦੁਬਾਰੇ ਵਾਲੇ ਪਾਸੇ ਨੂੰ। ਜੇ ਮੁਕਤਸਰ ਰੋਡ ਤੋਂ ਆਉਂਗੇ, ਨਾਲ ਪਿੰਡ ਵਾੜੇ ਦੇ ਰੱਖ ਤੋਂ ਮੁੜ ਜਾਣੀ ਸੜਕ,
ਹਾਂ ਠੀਕ ਆ ਵੀਰੇ, ਤੇ ਜੇ ਆਪਾਂ ਦੁਬਾਰੇ ਆਣੇ ਆਉਣੇ ਆ ਫਿਰ ਫਾਟਕ ਲੰਘਣ ਤੋਂ ਬਸ।
ਫਿਰ ਫਾਟਕ ਲੰਘ ਸਾਰੀ ਹੈ।
ਠੀਕ ਆ ਬਾਈ, ਓਕੇ ਦੀ ਰਿਪੋਰਟ ਆ ਬਾਈ। ਘਰ ਦਾ ਐਡਰੈਸ ਤੁਹਾਨੂੰ ਕਨਫਰਮ ਦੱਸਤਾ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ। ਤੇ ਨਾਮ ਕੀ ਹੈ ਵੀਰੇ ਆਪਣਾ?
ਤਰਨਵੀਰ ਸਿੰਘ, ਗੁਰਮੁਖ ਸਿੰਘ।
ਸਨ ਆਫ ਵੀਰੇ? ਠੀਕ ਆ ਬਾਈ ਜੀ, ਓਕੇ। ਲੈ ਮਿੱਤਰੋ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਵਾੜਾ ਦਰਾਕਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।